ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਸਰ, ਨਾਮ ਪਹਿਲਾਂ?
ਨਾਮ ਸਤਨਾਮ ਮੁਕਤਸਰ, ਉਪ ਪ੍ਰਧਾਨ ਪੀਐਸ ਟੈਟ ਯੂਨੀਅਨ।
ਜੋ ਅੱਜ ਧਰਨਾ ਲਾਇਆ ਗਿਆ, ਕਿਸ ਮੁੱਦਿਆਂ ਨੂੰ ਲੈ ਕੇ?
ਸਰ, ਜਿਹੜਾ ਸਾਡਾ ਧਰਨਾ ਹੈਗਾ, ਇਹ ਸਾਡਾ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਵਾਉਣ ਵਾਸਤੇ ਲਾਇਆ ਜੀ, ਜੋ ਕਿ 15 ਤੋਂ 18 ਮਹੀਨੇ ਹੋ ਗਿਆ, ਸਾਡੇ ਪੇਪਰ ਦਾ ਨੋਟੀਫਿਕੇਸ਼ਨ ਜਾਰੀ ਨਹੀਂ ਹੋਇਆ।
ਜੇ ਇਹ ਜਾਣੀ ਕਿ ਧਰਨਾ ਲਾਉਣ ਤੋਂ ਮਜਬੂਰ ਹੋਣਾ ਪਿਆ, ਇਹ ਕਿਸ ਵਜ੍ਹਾ ਕਾਰਨ ਕੀ ਬਣਿਆ ਵੀ ਜਿਹੜਾ ਤੁਹਾਨੂੰ ਇਸ ਇੰਨੀ ਕਹਿਰ ਦੀ ਗਰਮੀ ਵਿੱਚ ਆ ਕੇ ਬੈਠਣਾ ਪੈ ਗਿਆ?
ਸਰ, ਪਹਿਲਾ ਨੰਬਰ ਤਾਂ ਸਰਕਾਰ ਨੇ ਸਾਨੂੰ ਫਰਵਰੀ 'ਚ 11 ਮੀਟਿੰਗਾਂ ਤੋਂ ਪਹਿਲਾਂ ਸਰਕਾਰ ਨਾਲ ਕਰ ਚੁੱਕੇ ਹਾਂ। ਫਰਵਰੀ ਦੇ ਵਿੱਚ ਇਹ ਗੱਲ ਕਹੀ, ਤੁਹਾਡਾ ਪੇਪਰ ਮਈ 'ਚ ਹੋਊਗਾ, 26 ਮਈ ਨੂੰ। ਅਸੀਂ 26 ਮਈ ਦੀ ਵੇਟ ਕਰੀ ਗਏ, ਕੋਈ ਪੇਪਰ ਨਹੀਂ ਹੋਇਆ। ਸਾਨੂੰ ਅੱਕ ਕੇ 50 ਡਿਗਰੀ ਦੇ ਟੈਂਪਰੇਚਰ ਦੇ ਉੱਤੇ ਕੁੜੀਆਂ ਦੇਖ ਲਓ, ਮੁੰਡੇ ਦੇਖ ਲਓ, ਸਾਰਿਆਂ ਨੂੰ ਆਉਣਾ ਪਿਆ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪੇਪਰ ਆ, ਉਹਦਾ ਨੋਟੀਫਿਕੇਸ਼ਨ ਜਾਰੀ ਹੋ ਜੇ, ਤਾਂ ਜੋ ਅਸੀਂ ਜਿਹੜਾ ਪਹਿਲਾ ਪੜਾਅ ਕਲੀਅਰ ਕਰ ਸਕੀਏ। ਇਹਦਾ ਕੋਈ ਕੋਡ ਆਫ ਕੰਡਕਟ ਨਾਲ ਕੋਈ ਲਿੰਕ ਨਹੀਂ, ਕਿਉਂਕਿ ਸਾਡਾ ਐਲੀਜੀਬਿਲਿਟੀ ਟੈਸਟ ਹੈ।
ਅਗਰ ਇਹ ਹੱਲ ਨਹੀਂ ਹੁੰਦਾ ਤਾਂ ਅੱਗੇ ਦੀ ਰਣਨੀਤੀ ਕਿਸ ਤਰ੍ਹਾਂ ਦੀ ਰਹੇਗੀ?
ਸਰ, ਜਿਹੜਾ ਅਗਰ ਸਾਡਾ ਹੱਲ ਨਹੀਂ ਹੁੰਦਾ ਤਾਂ ਐਤਵਾਰ ਨੂੰ ਅਨੰਦਪੁਰ ਸਾਹਿਬ ਵੱਲ ਘਿਰਾਓ ਕਰਾਂਗੇ।
ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ, ਪਹਿਲਾ ਨੰਬਰ ਤਾਂ ਅਸੀਂ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ ਸਮੁੱਚੀ ਯੂਨੀਅਨ ਵੱਲੋਂ, ਜਿਨ੍ਹਾਂ ਨੇ ਕਿ ਸਾਡੀ ਸਪੋਰਟ ਕੀਤੀ ਆ। ਵੀ ਇੱਥੋਂ ਤੱਕ ਕਿ ਪ੍ਰਸ਼ਾਸਨ ਨੇ ਸਪੋਰਟ ਇਉਂ ਕੀਤੀ ਆ ਵੀ ਕੋਈ ਵੀ ਹੱਲਾ ਬੁੱਲੇ ਵਾਲਾ ਕੋਈ ਚੀਜ਼ ਨਹੀਂ ਹੋਣ ਦਿੱਤੀ। ਬਕਾਇਦਾ ਕਿ ਸਾਡੀ ਯੂਨੀਅਨ ਨੇ ਐਂਬੂਲੈਂਸ
ਉਹ ਸਾਡੀ ਮਦਦ ਕਰਨ, ਜੇ ਕਿਸੇ ਦਾ ਕੋਈ ਨੁਕਸਾਨ ਹੋਊਗਾ ਪ੍ਰਸ਼ਾਸਨ ਵੀ।